ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਡੈਡੀ ਤੋਂ ਹੋ ਰਹੀ ਹੈ ਜੀ ਸਾਡੇ ਤੋਂ। ਤੇ ਤੁਸੀਂ ਆਖ ਰਹੇ ਹੋਵੋਗੇ ਵੀ ਡੈਡੀ ਕਰੀ ਕੀ ਜਾਂਦੇ ਆ। ਡੈਡੀ ਭਾਈ ਸਾਡੇ ਪਹਿਲਾਂ ਤਾਂ ਕੱਲ੍ਹ ਬਣਾਉਂਦੇ ਸੀਗੇ ਪੰਛੀਆਂ ਵਾਸਤੇ ਆਲ੍ਹਣੇ, ਫਿਰ ਕੱਲ੍ਹ ਥੋੜ੍ਹੇ ਜਿਹੇ ਲੇਟ ਹੋ ਗਏ, ਫਿਰ ਅੱਜ ਸਵੇਰੇ ਬਹਿ ਗਏ ਸੀਗੇ ਆਲ੍ਹਣੇ ਬਣਾਉਣ ਰੋਟੀ ਤੋਂ ਵੀ ਪਹਿਲਾਂ। ਤੇ ਪਹਿਲਾਂ ਤਾਂ ਡੈਡੀ ਨੇ ਬੁਲਬੁਲਿਆਂ ਦੇ ਵਿੱਚ ਹਵਾ ਭਰੀ, ਫਿਰ ਉਹ ਬੁਲਬੁਲਿਆਂ ਦੇ ਉੱਤੇ ਥੋੜ੍ਹਾ ਜਿਹਾ ਲਿਫਾਫਾ ਚੜ੍ਹਾਇਆ ਵੀ ਕਈ ਵਾਰੀ ਫੁੱਟ ਜਾਂਦਾ ਬੁਲਬੁਲਾ, ਇੱਕ ਫੁੱਟ ਗਿਆ ਸੀ ਪਹਿਲਾਂ ਵੀ, ਫਿਰ ਲਿਫਾਫਾ ਚੜ੍ਹਾਏ ਤੋਂ ਨਹੀਂ ਉਹ ਫੁੱਟਿਆ। ਤੇ ਫਿਰ ਕਾਹੀ ਸੀਗੀ ਆਪਣੀ ਜਿਹੜੀ ਉਹ ਹੁੰਦੀ ਹੈ ਨਾ ਆਪਣੇ ਪਰਾਲੀ ਹੁੰਦੀ ਹੈ ਜਿਹੜੀ ਆਪਣੀ ਝੋਨੇ ਵਾਲੀ, ਤੇ ਉਹ ਇਹਦੇ ਉੱਤੇ ਮੜ੍ਹ ਦੇਣਗੇ ਵਧੀਆ ਰੀਲ ਦੇ ਨਾਲ। ਤੇ ਕਹਿੰਦੇ ਜੀ ਆਲ੍ਹਣੇ ਬਣਾ ਦਈਏ ਪੰਛੀਆਂ ਦੇ, ਪੁੰਨ ਦਾ ਕੰਮ ਹੀ ਆ, ਹੈ ਨਾ। ਤੇ ਵਿਚਾਰਿਆਂ ਦਾ ਰਹਿਣ ਆਸਰਾ ਬਣ ਜੂਗਾ, ਜਿਵੇਂ ਆਪਾਂ ਨੂੰ, ਆਪਾਂ ਅੰਦਰ ਵੜ ਵੜ ਪੈ ਜਾਂਦੇ ਹਾਂ ਆਪਣੇ ਵਾਸਤੇ, ਜਿਵੇਂ ਆਪਣਾ ਘਰ ਹੁੰਦਾ, ਤੇ ਪੰਛੀਆਂ ਵਾਸਤੇ ਵੀ, ਵਿਚਾਰਿਆਂ ਵਾਸਤੇ, ਉਹਨਾਂ ਵਾਸਤੇ ਵੀ ਘਰ ਹੋਣਾ ਬਹੁਤ ਜ਼ਰੂਰੀ ਹੁੰਦਾ। ਤੇ ਡੈਡੀ ਕਹਿੰਦੇ ਬਣਾ ਦਿੰਦੇ ਆ ਉਹਦੇ ਦੋ ਤਿੰਨ। ਤੇ ਬੁਲਬੁਲੇ ਤਾਂ ਡੈਡੀ ਨੇ ਵੈਸੇ ਕਈ ਲਿਆਂਦੇ ਸੀਗੇ, ਅੱਜ ਦੋ, ਅੱਜ ਤਿੰਨ ਬਣਾਏ ਆ ਡੈਡੀ ਨੇ ਆਲ੍ਹਣੇ। ਤੇ ਕਹਿੰਦੇ ਸੀ ਫੇਰ ਬਣਾ ਦਾਂਗੇ ਦੋ ਤਿੰਨ ਕਈ ਫੇਰ, ਤੇ ਆਪਣੇ ਇੱਥੇ ਹੀ ਘਰ ਕੋਲੇ ਟੰਗ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਤੇ ਬਾਕੀ ਜੀ ਪਲੀਜ਼ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਪਹਿਲੀ ਵਾਰ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਐਵੇਂ ਹੀ ਤੁਸੀਂ ਜਿਵੇਂ ਡੈਡੀ ਬਣਾ ਰਹੇ ਆ, ਪਲੀਜ਼ ਆਲ੍ਹਣੇ ਬਣਾਇਓ ਜੀ, ਤੇ ਕਿਉਂਕਿ ਪੁੰਨ ਦਾ ਕੰਮ ਹੁੰਦਾ ਗਾ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਕਿੰਨੇ ਹੀ ਸੋਹਣੇ ਆਲ੍ਹਣੇ ਬਣਾਏ ਨੇ ਡੈਡੀ ਨੇ, ਪੂਰੇ ਐਂ ਮੜ੍ਹ ਤੇ। ਹੁਣ ਦੇਖੋ ਐਂ ਨਾ ਉੱਤੇ ਤੇ ਇਹਦੇ ਰੀਲ ਸੀਗੀ, ਜਿਹੜਾ ਰੀਲ ਦਾ ਧਾਗਾ ਹੁੰਦਾ, ਉੱਤੇ ਧਾਗਾ ਵਲੇਟਤਾ ਪੂਰਾ ਵਧੀਆ ਗੋਲ ਗੋਲ ਬਣਨਗੇ। ਜਿਵੇਂ ਆਪਣਾ ਜਿੱਡਾ ਕੁ ਆਪਾਂ ਵੀ ਬੁਲਬੁਲਾ ਕਹਿ ਲਓ, ਬਲੂਨ ਕਹਿ ਲਓ, ਗੁਬਾਰਾ ਕਹਿ ਲਓ, ਜਿੱਡਾ ਕੁ ਆਪਾਂ ਉਹ ਫੁਲਾਇਆ ਹੋਇਆ ਗਾ। ਤੇ ਬਹੁਤ ਹੀ ਜ਼ਿਆਦਾ ਦੇਖੀ ਜਾਏ ਤੁਸੀਂ ਕਿੱਡੇ ਸੋਹਣੇ ਬਣਨਗੇ। ਬਸ ਐਵੇਂ ਹੀ ਬਣਾ ਕੇ ਤੇ ਫਿਰ ਬਾਅਦ 'ਚ ਬੁਲਬੁਲਾ ਜਿਹੜਾ ਗੁਬਾਰਾ ਹੁੰਦਾ ਉਹਨੂੰ ਭੰਨ ਦੇਣਗੇ ਵਿੱਚੋਂ, ਤੇ ਭੰਨ ਕੇ ਥੋੜ੍ਹਾ ਹੌਲ ਕਰ ਲੈਣਗੇ ਵੀ ਇਹਦੇ ਵਿੱਚ ਮੋਹਰਾ ਜਿਹਾ ਕਰ ਲੈਣਗੇ ਕਾਚੂ ਨਾਲ, ਜਿਹੜੀ ਆਪਣੀ ਪਰਾਲੀ ਜਿਹੀ ਥੋੜ੍ਹੀ ਜਿਹੀ ਵੱਢ ਦੇਣਗੇ, ਥੋੜ੍ਹਾ ਜਿਹਾ ਮੋਹਰਾ ਕਰਕੇ ਤੇ ਮੁੜ ਕੇ ਫਿਰ ਇਹਨਾਂ ਨੂੰ ਦੇਣਗੇ ਜੀ ਟੰਗ। ਤੇ ਐਂ ਪੂਰਾ ਵਧੀਆ ਦੇਖੋ ਕਿੱਡੀ ਸੋਹਣਾ ਐ ਨਾ ਗੁੰਦਵਾ ਗੁੰਦਵਾ ਬਣ ਗਿਆ, ਬਹੁਤ ਹੀ ਜ਼ਿਆਦਾ ਪੂਰਾ ਮਜ਼ਬੂਤੀ ਕਾ ਉਹ ਕਰਿਆ ਹੋਇਆ ਜੀ। ਐਂ ਨੀ ਗਾ ਵੀ ਹਨੇਰੀ ਨੂਰੀ ਆ ਜੂਗੀ ਜਾਂ ਮੀਂਹ ਕਣੀ ਚ ਹੱਲ ਜੂਗਾ, ਕਿਤੇ ਨਹੀਂ ਹਲਦਾ ਭੋਰਾ ਵੀ। ਤੇ ਲਓ ਜੀ ਬਣਾ ਤੇ ਡੈਡੀ ਨੇ ਤਾਂ ਬਣਾ ਬਣਾ ਕੇ ਡੈਡੀ ਨੇ ਟੰਗ ਵੀ ਦਿੱਤੇ। ਤੇ ਲਓ ਜੀ, ਤੁਸੀਂ ਵੀ ਸਾਰੇ ਜਣੇ ਜੀ ਇਸੇ ਤਰ੍ਹਾਂ ਘਰ ਵਿੱਚ ਬਣਾ ਕੇ ਜ਼ਰੂਰ ਦੇਖਿਓ। ਤੇ ਇਹ ਵੀ ਹੈ ਨਾ ਪੰਛੀਆਂ ਵਾਸਤੇ ਬਹੁਤ ਵਧੀਆ ਇੱਕ ਪੁੰਨ ਦਾ ਕੰਮ ਹੈ। ਡੈਡੀ ਕਹਿੰਦੇ ਆਪਾਂ ਜਿਹੜੇ ਉਹ ਮੁੱਲ ਜਿਹੇ ਦੇ ਹੁੰਦੇ ਉਹ ਨਹੀਂ ਲਿਆ ਸਕਦੇ, ਚਲੋ ਕਹਿੰਦੇ ਆਪਾਂ ਘਰੇ ਹੀ ਬਣਾ ਦਈਏ ਕਹਿੰਦੇ ਇਹਨਾਂ ਵਾਸਤੇ।
ਪੰਛੀਆਂ ਵਾਸਤੇ ਦਾ ਤਾਂ ਸਾਰੇ ਜਣੇ ਵੀ ਕੁਛ ਨਾ ਕੁਛ ਕਰਦੇ ਰਿਹਾ ਕਰੋ ਜੀ, ਵਧੀਆ ਹੁੰਦਾ ਹੈ ਨਾ, ਮਨ ਨੂੰ ਸਕੂਨ ਮਿਲਦਾ ਇਹ ਜਿਹਾ ਕੰਮ ਕਰਕੇ ਕੋਈ ਹੈ ਨਾ ਵੀ। ਹਾਂ ਦੇਖੋ ਜੀ ਕਿੱਡਾ ਸੋਹਣਾ ਜਮਾਂ ਐਂ ਬਣਾ ਤੇ ਡੈਡੀ ਨੇ, ਜਿਹੜੇ ਮੁੱਲ ਦੇ ਦੁਕਾਨਾਂ ਮਿਲਦੇ ਆ ਇਹ ਜਿਹੇ ਦੁਕਾਨਾਂ ਤੋਂ, ਬਹੁਤ ਸੋਹਣੇ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਮੰਮੀ ਹੋਰੇ ਪਾ ਰਹੇ ਆ ਪਸ਼ੂਆਂ ਨੂੰ ਨੀਰਾ ਚਾਰਾ। ਧੁੱਪ ਬਹੁਤ ਤਿੱਖੀ ਆ। ਲੋ ਜੀ, ਟਾਈਮ 4 ਦਾ ਹੋ ਗਿਆ ਤੇ ਕੋਈ ਦਾਲ ਸਬਜ਼ੀ ਦੇਖਦੇ ਆ। ਕਾਹਦੀ ਬਣਾਵਾਂਗੇ ਮੰਮੀ ਅੱਜ? ਹੋਰ ਆਲੂ ਛੋਲੀਏ ਤਾਂ ਰਾਤ। ਲੋ ਜੀ, ਦੇ ਡੈਡੀ ਬੰਨ ਦੇਣਗੇ ਨਾਲ ਦੀ ਨਾਲ ਤੇ ਭਾਂਡੇ ਭੁੰਡੇ ਚੱਕ ਤੇ ਮੈਂ ਕੋਈ ਦਾਲ ਸਬਜ਼ੀ ਦੇਣੇ ਆ, ਫਿਰ ਕੱਪੜੇ ਮਾਰਦੇ ਆ। ਤੇ ਸਿੰਗ ਐਡੇ ਤਿੱਖੇ ਆ ਨਾ ਸਾਡੇ ਵਾਲੀਆਂ ਦਾ, ਡਰ ਬਹੁਤ ਲੱਗਦਾ ਇਹਨਾਂ ਤੋਂ। ਤੇ ਜਿਵੇਂ ਕਿ ਤੁਸੀਂ ਜੀ ਅੱਗੇ ਵੀਡੀਓ ਦੇ ਵਿੱਚ ਦੇਖਿਆ ਹੀ ਆ ਆਪਾਂ ਤੁਸੀਂ, ਅੱਜ ਡੈਡੀ ਨੇ ਬਣਾਏ ਆਲ੍ਹਣੇ। ਮੈਨੂੰ ਐਂ ਲੱਗਦਾ ਵੀ ਜਿਵੇਂ ਡੈਡੀ ਨੇ ਥੋੜਾ ਜਿਹਾ ਨੀਵੇਂ ਟੰਗ ਤੇ ਹੁੰਦੇ ਆ। ਤੇ ਆਹ ਬਣਾਇਆ ਜੀ ਇੱਕ ਆਹ ਟੰਗ ਦਾ, ਜੇ ਥੋੜੇ ਜਿਹੇ ਹੋਰ ਉੱਚੇ ਹੁੰਦੇ, ਪਰ ਡੈਡੀ ਤਾਂ ਕਹਿੰਦੇ ਸਹੀ ਆ। ਇੱਕ ਆਹ ਟੰਗ ਤਾ, ਇੱਕ ਉਹ ਟੰਗ ਤਾ। ਹੁਣ ਦੇਖਦੇ ਆ ਇਹਨਾਂ ਦੇ ਵਿੱਚ ਚਿੜੀਆਂ ਜਾਨਵਰ ਆਪਦਾ ਬਸੇਰਾ ਕਰਦੇ ਆ ਕਿ ਨਹੀਂ ਕਰਦੇ। ਬਣਾਏ ਤਾਂ ਬਹੁਤ ਤਕਨੀਕ ਨਾਲ ਆ, ਬੰਨੇ ਵੀ ਪੂਰੇ ਵਧੀਆ, ਪੱਕਾ ਕੰਮ ਕਰਿਆ। ਐਂ ਨਹੀਂ ਗਿਆ ਵੀ ਮਾੜੀ ਮੋਟੀ ਹਵਾ ਹਨੇਰੀ ਨਾਲ ਡਿੱਗ ਜਾਣਗੇ, ਡਿੱਗਦੇ ਡੁੱਗਦੇ ਤਾਂ ਹੈ ਨਹੀਂ। ਚਲੋ ਦੇਖਦੇ ਆ, ਜੇ ਕੋਈ ਚਿੜੀਆਂ ਚੁੜੀਆਂ ਰਹਿਣ ਲੱਗ ਗਈਆਂ ਵਿੱਚ ਫਿਰ ਤਾਂ ਹੀ ਜੇ ਹੋ ਜਾਊਗਾ ਹਨਾ ਵੀ ਮਿਹਨਤ ਕਰੀ ਸੀਗੀ ਵੀ ਫਲ ਵੀ ਵਧੀਆ ਰਹਿਣ ਲੱਗ ਗਈਆਂ ਚਿੜੀਆਂ ਵੀ, ਜਨੌਰਾਂ ਵਾਸਤੇ ਬਣਾਇਆ ਸੀ। ਪੂਰਾ ਨੂਰ ਤਾਂ ਐ ਵਧੀਆ ਬਣਾਤਾ। ਲਓ ਜੀ, ਮੰਮੀ ਲੱਗ ਗਏ ਗੋਹਾ ਸਿੱਟਣ। ਆਇਆ ਹੀ ਨਾ ਡਾਕਟਰ ਤਾਂ ਨਾ। ਹੁਣ ਦੁਬਾਰੇ ਲਾਇਆ ਸੀ ਜਾਂ ਤਾਂ ਜਾਂਦਾ ਭਰ ਕੇ ਜਾਊਗਾ।
ਬਹੁਤ ਅੱਚ ਵੀ ਕਰਦੇ ਆ ਪਸ਼ੂ, ਇੱਕ ਰਹਿ ਜਾਂਦਾ ਉਹ ਤਾਂ ਪੂਰੀ ਕਾਹਲ ਕਰਦੇ। ਲਓ ਜੀ, ਬੇਰੀ ਤੇ ਬੇਰ ਚੈੱਕ ਕਰੋ। ਕੇਰਾਂ ਤਾਂ ਹਰੇ ਹਰੇ ਦਿਸਣ ਲੱਗ ਗਏ, ਜਿਹੜੇ ਲਾਲ ਸਾਰੇ ਕਿਰੇ ਹੋਏ ਸੀ ਉਹ ਲਾਹ ਲਏ। ਹੁਣ ਇਹ 3-4 ਦਿਨਾਂ ਚ ਕਿਰਨਗੇ ਤੇ ਉਹ ਤਾਂ ਕਿਰੇ ਤਾਂ ਹਜੇ ਵੀ ਬਹੁਤ ਪਏ ਆ। ਹਜੇ ਵੀ ਹੁਣ ਤਾਂ ਖੜੇ ਆ ਜੀ ਬਹੁਤ ਜ਼ਿਆਦੇ। ਖਾਣੇ ਆ ਤਾਂ ਭਾਈ ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਆਇਆ ਨਹੀਂ ਮੁਕੇਸ਼? ਠੀਕ ਹੈ। ਥੋੜਾ ਜਿਹਾ ਟਾਈਮ ਲੱਗੂਗਾ।
ਹੱਥ ਨਹੀਂ ਆਊਗਾ ਜਮਾ। ਲਓ ਜੀ, ਅੱਜ ਇੱਕ ਦੀਦੀ ਦਾ ਅੱਜ ਆਪਣੇ ਫੋਨ ਆਇਆ। ਦੀਦੀ ਨੇ ਪਹਿਲਾਂ ਤਾਂ ਵਿਚਾਰੀ ਨੇ ਨੰਬਰ ਮੰਗਿਆ, ਫਿਰ ਮੈਂ ਉਹਨਾਂ ਨੂੰ ਆਪਣੀ ਇੰਸਟਾ ਆਈਡੀ ਦਿੱਤੀ, ਉੱਥੇ ਦੀਦੀ ਮੈਸੇਜ ਕਰਿਆ ਦੀਦੀ ਨੇ। ਤੇ ਬਲਵੀਰ ਜੀਂਦ ਕੰਨੀ ਦੇ ਆ ਦੀਦੀ, ਬਲਵੀਰ ਜਿਹੜੀ ਨਾਂ ਤੇ ਆਈਡੀ ਹੈ। ਤੇ ਉਹਨਾਂ ਨੇ ਦੀਦੀ ਨੇ ਬਹੁਤ ਕਿਹਾ, ਕਹਿੰਦੇ ਤੁਹਾਡੇ ਬਲੌਗ ਬਹੁਤ ਵਧੀਆ ਹੁੰਦੇ ਆ, ਕਹਿੰਦੀ ਇੰਨੇ ਜਣੇ ਬਲੌਗ ਬਣਾਉਂਦੇ ਆ, ਕਹਿੰਦੀ ਪਰ ਮੈਂ ਤੁਹਾਡੇ ਬਲੌਗ ਦੇਖਦੀ ਆ, ਮੇਰਾ ਜੀ ਜਿਹਾ ਲੱਗ ਜਾਂਦਾ, ਕਹਿੰਦੀ ਜਦੋਂ ਮੈਂ ਦੇਖਦੀ ਆ ਜੀ ਲਾ ਕੇ ਵਧੀਆ ਦੇਖਦੀ ਆ ਦੀ ਐ ਨਾ ਵਧੀਆ ਲੱਗਦੇ ਆ ਬਲੌਗ, ਕਹਿੰਦੀ ਤੁਹਾਡੇ ਮੈਨੂੰ ਬਹੁਤ ਜ਼ਿਆਦੇ। ਤੇ ਇੰਨਾ ਤੁਹਾਡਾ ਪਿਆਰ ਜੀ, ਸਾਰਿਆਂ ਦਾ ਸਪੋਰਟ ਹੈ ਇੰਨਾ ਵੀ ਨਾ ਐਂ ਲੱਗਦਾ ਵੀ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗੇ ਤੁਸੀਂ ਕਰਤਾ, ਵੀ ਜਿੰਨਾ ਤੁਸੀਂ ਸਪੋਰਟ ਕਰਦੇ ਹੋ, ਜਿੰਨਾ ਤੁਸੀਂ ਆਖਦੇ ਹੋ ਵੀ ਹਾਂ ਤੁਹਾਡੇ ਵਲੋਗ ਵਧੀਆ ਹੁੰਦੇ ਆ, ਤਾਂ ਵੀ ਸੁਣ ਕੇ ਬਾਹਲਾ ਵਧੀਆ ਲੱਗਦਾ ਗਾ। ਸੋ ਜਿੰਨੇ ਜੋਗੇ ਵੀ ਹੋਏ ਅੱਜ ਹੀ ਤੁਹਾਡੇ ਜਿੰਨੇ ਵੀ ਆਪਣੇ ਸਾਰੇ ਸਬਸਕ੍ਰਾਈਬਰ ਆ, ਤੁਹਾਡੇ ਸਾਰਿਆਂ ਦੇ ਸਪੋਰਟ ਕਰਕੇ ਹੋਏ ਆ ਆਪਾਂ। ਤੇ ਜੇ ਤੁਸੀਂ ਸਾਰੇ ਜਣੇ ਸਾਥ ਨਾ ਦਿੰਦੇ ਤਾਂ ਆਪਾਂ ਇੱਥੋਂ ਤੱਕ ਨਹੀਂ ਪਹੁੰਚਦੇ ਸੀਗੇ। ਤੇ ਤੁਹਾਡਾ ਸਾਰਿਆਂ ਦਾ ਜੀ ਮੈਂ ਜਿੰਨਾ ਧੰਨਵਾਦ ਕਰਾਂ ਜੀ ਓਨਾ ਹੀ ਘੱਟ ਆ। ਤੇ ਬਸ ਹੁਣ ਦੇਖਦੇ ਆ, ਕੱਪੜੇ ਲਾਹੁਣੀ ਆ ਕੇਰਾਂ ਤਾਂ, ਕੱਪੜੇ ਲਾਉਣੇ ਆ ਤੈਅ ਆਪਾਂ, ਫੇਰ ਕੋਈ ਦਾਲ ਸਬਜ਼ੀ ਜਸ਼ਨ ਦੇ ਡੈਡੀ ਲੈ ਕੇ ਆਉਣਗੇ ਤਾਂ ਫਿਰ ਦੇਖਦੇ ਆ ਕਾਹਦੀ ਲੈ ਕੇ ਆਉਣਗੇ, ਫਿਰ ਬਣਾਵਾਂਗੇ। ਤੇ ਬਸ ਜੀ, ਹੁਣ ਤਾਂ ਅੱਜ ਮੈਂ ਵਧੀਆ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ, ਹੁਣ 2-3 ਦਿਨ ਹੋ ਗਏ ਵਧੀਆ ਲੱਗਦੀਆਂ ਧੁੱਪਾਂ। ਤੇ ਆਪਾਂ ਦਾਲ ਸਬਜ਼ੀ ਜਿਹੜੀ ਬੱਤ ਆ ਜੂਗੀ, ਆਪਣੇ ਪਾਣੀ ਲੱਗਿਆ ਹੋਇਆ ਸੀਗਾ ਸ਼ਨੀਵਾਰ ਨੂੰ, ਕੱਲ੍ਹ ਸ਼ਨੀਵਾਰ ਸੀ, 8 ਦਿਨ ਹੋ ਗਏ, ਬਸ 1-2 ਦਿਨਾਂ ਨੂੰ ਪੂਰੀ ਬੱਤ ਆ ਜੂਗੀ ਤੇ ਫਿਰ ਆਪਾਂ A to Z ਸਾਰੀ ਸਬਜ਼ੀ ਲਾ ਦਾਂਗੇ। ਤੇ ਤੁਹਾਨੂੰ ਪਤਾ ਜੀ ਘਰ ਦੀ ਸਬਜ਼ੀ ਬਿਨਾਂ ਕਿੱਥੇ ਸਰਦਾ। ਬਾਕੀ ਜਦੋਂ ਖੁੱਲ੍ਹਾ ਥਾਂ ਹੋਵੇ, ਖੇਤ 'ਚ ਰਹਿੰਦੇ ਹੋਗੇ, ਉਹ ਤਾਂ ਸਾਰੀ ਸਬਜ਼ੀ ਹੋਵੇ ਜੀ ਵਧੀਆ, ਹੈ ਨਾ। ਰੋਜ਼ ਦੀ ਮੁੱਲ ਸਬਜ਼ੀ ਲਿਆਉਣੀ ਬਹੁਤ ਔਖੀ ਹੈ। ਤੇ ਚਲੋ ਜੀ, ਮੈਂ ਕੱਪੜੇ ਕੁੱਪੜੇ ਤੈਅ ਲਾ ਲਾਂ ਤੇ ਆਪਾਂ ਤੁਹਾਨੂੰ ਫਿਰ ਇੱਕ ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਹਾਨੂੰ ਫੇਰ ਮਿਲਾਂਗੇ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਧਰਨ ਲੱਗ ਗਏ ਮੂੰਗੀ ਦੀ ਦਾਲ ਆ, ਮੂੰਗੀ ਦੀ ਬਣਾਵਾਂਗੇ। ਤੇ ਕਈ ਦਿਨ ਹੋ ਗਏ ਦੂਜੀਆਂ ਸਬਜ਼ੀਆਂ ਖਾਂਦਿਆਂ ਨੂੰ ਤੇ ਅੱਜ ਅਸੀਂ ਆਖਿਆ ਵੀ ਮੂੰਗੀ ਦੀ ਬਣਾ ਲੈਂਦੇ, ਚਲੋ। ਤੇ ਲਓ ਜੀ, ਮੂੰਗੀ ਪਾਤੀ ਆਪਾਂ, ਹੁਣ ਲਾ ਦਈਏ ਢੱਕਣ। ਲਓ ਜੀ, ਜਸ਼ਨ ਦੇ ਡੈਡੀ ਚੱਲੇ ਆ ਟਰੈਕਟਰ ਲੈ ਕੇ ਪਿੰਡ। ਤੇ ਸਾਡੇ ਆਹ ਤਾਰਾਂ ਚੱਕਣੀਆਂ ਪੈਂਦੀਆਂ, ਕੱਪੜੇ ਵਾਲੀਆਂ ਤਾਰਾਂ ਜੀਆਂ ਅੜ ਜਾਂਦੀਆਂ। ਹੁਣ ਤਾਂ ਲੋੜ ਵੀ ਨਹੀਂ ਹੁੰਦੀ ਟਰੈਕਟਰ ਦੀ, ਕਣਕਾਂ ਵੇਲੇ ਤਾਂ ਕਾਹਦੀ ਲੋੜ ਹੁੰਦੀ ਹੈ, ਹੁਣ ਤਾਂ ਘੱਟ ਵੱਧ ਹੀ ਕੱਢਦੇ ਆ ਹਰਾ ਚਾਰਾ। ਜਸ਼ਨ ਦੇ ਡੈਡੀ ਸਾਈਕਲ ਤੇ ਲੈ ਆਉਂਦੇ ਆ। ਤੇ ਅੱਜ ਟਰੈਕਟਰ ਕੱਢਿਆ ਜੀ, ਅੱਜ ਭੈਣ ਨੂੰ ਲਿਆ ਕੇ ਦੇਣੀਆਂ ਆਰੇ ਤੋਂ ਲੱਕੜਾਂ। ਤੇ ਤੁਹਾਨੂੰ ਪਤਾ ਅੱਗੇ ਤਾਂ ਛਟੀਆਂ ਛੁਟੀਆਂ ਸਿੱਟੇ ਆਉਂਦੇ ਸੀਗੇ ਆਪਣੇ, ਕਿਉਂ ਆਪਣੇ ਨਰਮਾ ਸੀਗਾ, ਛਟੀਆਂ ਵਾਧੂ ਸੀਗੀਆਂ। ਤੇ ਹੁਣ ਤਾਂ ਤੁਹਾਨੂੰ ਪਤਾ ਆਪਦੇ ਵੀ ਹੈ ਨਹੀਂ ਛਟੀਆਂ, ਤੇ ਆਪ ਵੀ ਟਾਹਲੀ ਟੂਲੀ ਦੀਆਂ ਲੱਕੜਾਂ ਜਿਹੀਆਂ ਜਸ਼ਨ ਦੇ ਡੈਡੀ ਛਾਂਗ ਕੇ ਲਿਆਏ ਸੀ ਤੇ ਉਹਨਾਂ ਨਾਲ ਡੰਗ ਜਿਹਾ ਲਾਉਣੇ ਆ। ਤੇ ਬਸ ਜੇ ਐਂ ਆਪਣੇ ਜਿਵੇਂ ਝੋਨਾ ਲੱਗੀ ਗਿਆ, ਝੋਨਾ ਲਾਉਣ ਲੱਗ ਗਏ, ਫਿਰ ਤਾਂ ਸਾਰਾ ਆਪਾਂ ਨੂੰ ਵੀ ਕੰਮ ਹੌਲੀ ਹੌਲੀ ਸਿਲੰਡਰ ਤੇ ਹੋ ਜਾਊਗਾ ਸਾਰਾ। ਤੇ ਕਿਉਂਕਿ ਫਿਰ ਛਟੀਆਂ ਤਾਂ ਭਾਲੀਆਂ ਨਹੀਂ ਥਿਆਉਣੀਆਂ। ਹੁਣ ਤਾਂ ਸਾਡੇ ਆਸੇ-ਪਾਸੇ ਘਰਾਂ ਦੇ ਜਿਹੜੇ ਆਸੇ-ਪਾਸੇ ਹੁਣ ਕਣਕਾਂ ਬੀਜ ਰੱਖੀਆਂ, ਬਹੁਤ ਘਰ ਲਾਉਣਗੇ ਝੋਨਾ ਸਾਰੀ। ਤੇ ਰਮਣਕਿਆਂ ਨੂੰ ਲਿਆ ਕੇ ਦਿੰਦੇ ਆ ਜੀ ਅੱਜ ਛਟੀਆਂ। ਅਸੀਂ ਵੀ ਧਾਰਾਂ ਲਿਆਉਣੇ ਆ ਜੀ ਕੱਢ ਕੇ। ਸਬਜ਼ੀ ਮੇਰੀ ਗਈ ਬਣ, ਮੈਂ ਲਾਹ ਕੇ ਸਬਜ਼ੀ ਤੇ ਦੁੱਧ ਗਰਮ ਧਰਤਾ। ਲੈ, ਹੁਣ ਇਹ ਨਾਲ ਜਾਊਗਾ। ਆਓ ਚੜ੍ਹ ਗਿਆ। ਲਓ ਜੀ, ਜਸ਼ਨ ਤਾਂ ਗਿਆ ਨਾਲ। ਅਸੀਂ ਧਾਰਾਂ ਧੂਰਾਂ ਕੱਢ ਕੇ ਲਿਆਉਣੀਆਂ, ਫਿਰ ਮੰਮੀ ਪਾਣੀ ਧਾਣੀ ਪਿਆਉਣਗੇ, ਮੈਂ ਦੁੱਧ ਗਰਮ ਕਰਕੇ ਗੁੰਨੂੰਗੀ ਆਟਾ। ਐਂ ਕਿਵੇਂ ਹੁਣ ਉਤਰਦਾ, ਰੇੜਾ ਪਾਉਣਗੇ। ਹੈਂ? ਕਿੱਧਰ ਜਾਣਾ? ਤੂੰ ਤਿਆਰ ਹੀ ਰਹਿਣਾ ਪਿੰਡ ਜਾਣ ਨੂੰ, ਹੁਣ ਤਾਂ ਟਿਊਸ਼ਨੋਂ ਆਇਆ। ਹਾਂ ਓਏ, ਫਾਇਦਾ ਤਾਂ ਦੇਖ। ਲਓ ਜੀ, ਰੇੜਾ ਪਾਈ ਜਾਂਦੇ ਆ।
ਚਲੋ ਜੀ, ਅਸੀਂ ਵੀ ਧਾਰਾਂ ਕੱਢ ਲਿਆ ਅੱਗੇ। ਲਓ ਜੀ, ਮੰਮੀ ਵਿਚਾਰੇ ਅੱਗ ਤੇ ਲੱਗਦੇ ਆ ਆਪਾਂ ਰੋਟੀ। ਸਮਾਨ ਸਮੂਨ ਸਭ ਰੈਡੀ ਹੈ। ਸ਼ੇਰੂ ਵਰਗੇ ਆ ਕੇ ਬਹਿ ਗਏ ਗਾਂ। ਸ਼ੇਰੂ, ਜਿੰਮੀ, ਜਸ਼ਨਾ ਤੇ ਪਤਾ ਨਹੀਂ ਕੀ ਕਰੀ ਜਾਂਦੇ ਦਾਦਾ ਪੁੱਤ। ਤੇ ਬਸ ਇਹਨਾਂ ਦਾ ਟਾਈਮ ਹੋ ਜਾਂਦਾ ਜੀ, ਰੋਟੀ ਲੱਗ ਜਾਂਦੇ, ਆ ਜਾਂਦੇ ਆ ਵਿਚਾਰੇ। ਤੇ ਛਟੀਆਂ ਲੱਕੜਾਂ ਸਿੱਟਿਆ, ਬਸ ਹੁਣੀ ਆਇਆ ਜਸ਼ਨ ਹੋਰੇ। ਚਲੋ ਜੀ, ਆਪਾਂ ਲੱਗ ਜੀਏ ਰੋਟੀ, ਫਿਰ ਮਾੜੇ ਮਾੜੇ ਨਾ ਹੋ ਜਾਂਗੇ ਲੇਟ। ਹਜੇ ਤਾਂ ਵੈਸੇ ਦਿਨ ਖੜਾ ਬਹੁਤ, ਬਸ ਲਾ ਜਦੋਂ ਪਕਾਉਂਦੇ ਕਰਦੇ ਫਿਰ ਤਾਂ ਜਮਾ ਹਨੇਰਾ ਹੋ ਜਾਂਦਾ। ਚਲੋ ਜੀ, ਇਸ ਦੇ ਨਾਲ ਕਰਦੇ ਆਪਾਂ ਵੀਡੀਓ the and. ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।